ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਅੱਜ ਆਪਾਂ ਪਾਉਣ ਲੱਗੇ ਤੀ ਜੀ ਅਚਾਰ ਮੱਕੀ ਦਾ ਆਪਣੇ, ਤੇ ਬਾਈ ਹੁਣੀ ਆਪਣੇ ਨਾਲ ਦੇ ਪਿੰਡਾਂ ਤੋਂ ਹੀ ਨੇ, ਜੰਡਾਲੀ ਤੋਂ। ਤੇ ਇਹ ਮਸ਼ੀਨ ਦਾ ਕੰਮ ਵੀ ਜਿਹੜਾ ਟਰੈਕਟਰ ਨਾਲ ਫਿੱਟ ਕੀਤੀ ਹੋਈ ਉੱਪਰ ਬਾਸਕਟ ਜੀ ਲਾ ਕੇ, ਬਹੁਤ ਵਧੀਆ ਲੱਗਿਆ ਜੀ। ਇੱਕ ਤਾਂ ਤੁਹਾਨੂੰ ਭੱਜ ਨੱਠ ਘੱਟ ਜਾਂਦੀ ਹੈ ਤੇ ਕੰਮ ਬਹੁਤ ਜਲਦੀ ਨਿਬੜਦਾ, ਤੇ ਮੌਸਮ ਖਰਾਬ ਹੋਣ ਕਰਕੇ ਬਹੁਤ ਸੈੱਟ ਲੱਗਿਆ। ਜਿਵੇਂ ਅੱਗੇ ਆਪਾਂ ਤੇ ਟੋਕਾ ਕਰਕੇ ਫਿਰ ਅਚਾਰ ਪਾਉਂਦੇ ਸੀਗੇ, ਤੇ ਜਿਹੜੇ ਵੀਰਾਂ ਦਾ ਛੋਟਾ ਕੰਮ ਹੈ, ਥੋੜ੍ਹਾ ਅਚਾਰ ਪਾਉਣਾ, ਜਿਵੇਂ ਅਸੀਂ ਥੋੜ੍ਹਾ ਹੀ ਪਾਉਣਾ ਸੀਗਾ, ਤਕਰੀਬਨ ਡੇਢ ਕੁ ਏਕੜ ਦਾ, ਤੇ ਉਹਦੇ ਲਈ ਇਹ ਬਹੁਤ ਵਧੀਆ ਨੇ ਜੀ। ਤੇ ਇੱਕ ਤਾਂ ਕੰਮ ਬਹੁਤ ਜਲਦੀ ਨਿਬੜਦਾ, ਤੇ ਦੂਜਾ ਇਹ ਅਚਾਰ ਦੀ ਜਿਹੜੀ ਕੁਆਲਿਟੀ ਸੀਗੀ, ਜਿਹੜਾ ਦੂਆ ਟੋਕਾ ਕਰਦੇ ਸੀ ਉਹਦੇ ਨਾਲੋਂ ਬਹੁਤ ਵਧੀਆ ਆਪਾਂ ਜਿੱਥੇ ਤੱਕ ਦੇਖੀ ਹੈ। ਤੇ ਬਾਕੀ ਰਹਿੰਦੀ ਖੂੰਹਦੀ ਗੱਲ ਆ, ਮਾੜਾ ਮੋਟਾ ਗਿੱਲਾ ਖੇਤ ਸੀਗਾ ਤਾਂ ਵੀ ਚੱਲ ਪਏ, ਕਿਉਂਕਿ ਸਾਰੇ ਟਰੈਕਟਰ ਬਾਈ ਉਹਨਾਂ ਦੇ ਫੋਰ ਬਾਈ ਫੋਰ ਨੇ। ਤੇ ਜਿਹੜਾ ਇਹਨੂੰ ਮਸ਼ੀਨ ਨੂੰ ਲਾਇਆ ਹੈ, ਇਹ ਨੱਬੇ ਐਚ ਪੀ ਦਾ ਲਾਇਆ ਹੈ, ਤੇ ਬਾਕੀ ਤਾਂ ਠੀਕ ਨੇ। ਤੇ ਆਪਾਂ ਪਿੱਟ ਦੇ ਸਾਈਡਾਂ ਦੇ ਉੱਤੇ ਲਿਫਾਫਾ ਪਾਇਆ। ਕਈ ਵੀਰ ਸਾਰੇ ਪਿੱਟ 'ਚ ਵੀ ਲਿਫਾਫਾ ਪਾ ਲੈਂਦੇ ਨੇ, ਪਰ ਇਹ ਹੁੰਦਾ ਵੀ ਜਿਹੜਾ ਅਚਾਰ ਦੇ ਵਿੱਚੋਂ ਪਾਣੀ ਨਿਕਲਣਾ ਹੁੰਦਾ, ਫਿਰ ਉਹ ਹੇਠਾਂ ਰਚ ਜਾਂਦਾ, ਨਹੀਂ ਫਿਰ ਉਹ ਖਰਾਬ ਕਰਦਾ। ਤਾਂ ਕਰਕੇ ਹੇਠੋਂ ਆਪਾਂ ਸਾਰੇ 'ਚ ਨਹੀਂ ਪਾਇਆ, ਸਾਈਡਾਂ ਸਾਈਡਾਂ 'ਤੇ ਲਿਫਾਫਾ ਪਾਇਆ।
ਬਣਾ ਕੇ ਭੇਜਦਾ ਹਲੇ।
ਤੇ ਇੱਧਰ ਆਪਣਾ ਛੋਟਾ ਕਹਿੰਦਾ ਮੈਂ ਵੀ ਕਹਿੰਦਾ ਅਚਾਰ ਸੈੱਟ ਕਰੂੰਗਾ, ਤੇ ਇਹਨੂੰ ਵੀ ਲਾਤਾ ਆਪਾਂ ਅਚਾਰ ਸੈੱਟ ਕਰਨ। ਮੈਂ ਕਿਹਾ ਹੋਲਾ ਗਰਮੀ ਗਰਮੀ ਉਤਰਾ ਬੈਠੇ ਰਹਿੰਦੇ ਹੋ ਏਸੀਆਂ 'ਚ। ਤੇ ਇਹਦਾ ਫਾਇਦਾ ਤਾਂ ਇਹੀ ਰਹਿੰਦਾ ਜੀ। ਇਸ ਤੋਂ ਇਲਾਵਾ ਮਸ਼ੀਨ ਦੀ ਬਣਾਈ ਦਾ ਕੰਮ ਵਧੀਆ, ਕਿਉਂਕਿ ਥੋੜ੍ਹੇ ਟਾਈਮ ਦੇ ਵਿੱਚ ਇਹਨਾਂ ਨੇ ਜਿਹੜਾ ਕੰਮ ਹੈ ਨਿਬੇੜਤਾ, ਕਿਉਂਕਿ ਹੁਣ ਸਮਾਂ ਅਤੇ ਮੌਸਮ ਦੇ ਦਿਨ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਬਰਸਾਤ ਦੇ ਕਾਫੀ ਸੀਗੇ, ਅਤੇ ਆਹ ਤਿੰਨ ਚਾਰ ਦਿਨ ਲੰਘੇ।
ਨਹੀਂ, ਹੁਣ ਬੰਦਿਆਂ ਦਾ
ਅਤੇ ਆਪਾਂ ਹੁਣ ਨੌ ਸੌ ਤਰੇਹਠ ਨੂੰ ਚੜਾਇਆ ਹੋਇਆ ਸੀਗਾ ਉੱਪਰ ਤਵਾਈ ਕਰਨ ਨੂੰ
ਆਇਆ ਫਿਰ ਕੰਮ ਕਾ ਹੁਣ ਥੋੜ੍ਹਾ ਜਿਹਾ ਐਂ
ਵੀ ਨੌ ਸੌ ਤਰੇਹਠ ਦੇ ਮਗਰ ਪਾ ਤੇ ਹਲ ਆਪਾਂ ਪੰਦਰਾਂ ਕਲਟੀਵੇਟਰ ਵੀ ਜਿੰਨਾ ਵਜਨ ਹੋ ਜਾਵੇ ਉਨਾ ਜ਼ਿਆਦਾ ਵਧੀਆ,
ਹੁਣ ਐਂ ਆ ਵੀ ਜੇ ਗਾਹਾਂ ਇੱਕ ਦੋ
ਤਾਂ ਜੋ ਉਹਦੀ ਪੂਰੀ ਐਨ ਤਵਾਈ ਹੋ ਸਕੇ।
ਫਿਰ ਐਂ।